ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਹੈ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਝੰਡੇ ਵਾਲਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਵੀ ਬਾਈ ਨੂੰ ਮੋਗਾ ਹੀ ਪੈਂਦੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ। ਦੋ ਐਨੀਮਲ ਸੇਲ ਨੇ ਬਾਈ ਦੇ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ ਕੀ ਦੁੱਧ ਵਾਦਾ, ਕਿੰਨਵਾਂ ਸੂਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੱਖਣ ਸਿੰਘ ਜੌਹਲ, ਪਿੰਡ ਝੰਡੇ ਵਾਲਾ, ਜ਼ਿਲ੍ਹਾ ਮੋਗਾ।
ਠੀਕ ਆ ਜੀ, ਦੋ ਐਨੀਮਲ ਸੇਲ ਨੇ। ਇੱਕ ਨੰਬਰ ਮੱਝ ਤੋਂ ਸ਼ੁਰੂ ਕਰ ਲਾਂਗੇ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਮਾਲਕ ਤਾਂ ਕਹਿੰਦੇ ਦੂਜਾ ਸੂਆ।
ਠੀਕ ਆ ਜੀ।
ਇਹਨੂੰ ਕੋਈ ਤੀਜਾ ਮੰਨ ਲੈ ਯਾਰ।
ਠੀਕ ਆ ਜੀ।
ਤੇ ਇਹ 10 ਕਿਲੋ ਦੁੱਧ ਦਿੰਦੀ ਆ
ਇਸ ਵਕਤ?
ਨਹੀਂ, ਹੁਣ ਇਹ ਗੱਭਣ ਆ, ਇੱਕ ਹਫ਼ਤੇ ਦੀ ਕੱਚੀ।
ਇੱਕ ਹਫ਼ਤੇ ਦੀ ਕੱਚੀ ਆ ਜੀ। ਤੀਜੇ ਸੂਏ ਮੰਨ ਹੈ, ਮਾਲਕਾਂ ਨੇ ਦੂਜੇ ਸੂਏ ਦੱਸਿਆ, ਆਪਾਂ ਤੀਜੇ ਸੂਏ ਮੰਨ ਕੇ ਦੇਣੀ ਆ ਜੀ। ਤੋਰ ਕੇ ਦਿਖਾ ਦਿਓ ਜੀ। ਮਾਲਕਾਂ ਨੇ ਦੱਸਿਆ ਕਿ 10 ਕਿਲੋ ਦੁੱਧ ਦਿੱਤਾ ਪਿਛਲੇ ਸੂਏ, ਐਤਕੀ ਯਾਰ ਇੱਕ ਹਫ਼ਤੇ ਦੀ ਤਕਰੀਬਨ ਕੱਚੀ ਆ। ਬਾਕੀ 2-4 ਦਿਨ ਪਸ਼ੂ ਉੱਪਰ ਵੀ ਲੈ ਜਾਂਦਾ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਹੈਵੀ ਬਾਡੀ weight ਦੀ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ, ਸੋਹਣੇ ਆ। ਹਵਾਨਾ ਕਰਮ ਵਾਲੀ ਸੋਹਣਾ ਤਿਆਰ ਕਰਦੀ ਹੁੰਦੀ, ਦੇਖ ਸਕਦੇ ਹੋ। ਇੱਕ ਹਫ਼ਤੇ ਤੱਕ ਹਵਾਨਾ ਪੂਰਾ ਭਰ ਲੈਣਾ ਜੀ, ਹਜੇ ਵਲ ਢਿੱਲਾਂ ਬਹੁਤ ਨੇ। ਥਣਾਂ ਦੇ ਸਾਈਜ਼ ਸੋਹਣੇ ਆ ਜੀ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ ਦੇਖ ਸਕਦੇ ਹੋ ਤੁਸੀਂ। ਸੀਲ ਸਾਊ ਪੂਰੀ ਆ ਜੀ?
ਪੂਰੀ ਠੰਡੀ ਆ ਜੀ।
ਪੂਰੀ ਸੀਲ ਸਾਊ ਆ। ਹਵਾਨਾ ਇੱਕ ਵਾਰੀ ਫੇਰ ਚ ਨੇੜੇ ਤੋਂ ਚੈੱਕ ਕਰ ਲਓ, ਪੂਰਾ ਫਿਟਿੰਗ ਵਾਲਾ ਹਵਾਨਾ ਜੀ। 10 ਕਿਲੋ ਦੁੱਧ ਕੋਈ ਬਾਹਲਾ ਨਹੀਂ ਜੇ ਬਾਡੀ ਸਟਰਕਚਰ ਦੇ ਹਿਸਾਬ ਨਾਲ। ਕੀ ਮੁੱਲ ਆ ਜੀ ਇਹਦਾ?
ਮੁੱਲ ਯਾਰ ਆਪਾਂ ਲੋਕਾਂ ਵਾਂਗੂ ਕੋਈ 85 ਦੀ 75 ਨਹੀਂ, 65,000 ਦੀ ਮੈਂਹ ਵੀ।
ਠੀਕ ਆ ਜੀ, ਜਾਇਜ਼ ਮੁੱਲ ਹੀ ਕੀਤਾ ਬਿਲਕੁਲ ਬਾਈ ਨੇ, 65,000 ਰੁਪਿਆ। ਬਾਕੀ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ ਜੀ?
ਹਾਂਜੀ।
ਥੋੜਾ ਬਹੁਤਾ ਮਾਨਤਾਨ ਜ਼ਰੂਰ ਕੀਤਾ ਜਾਊਗਾ। ਜਿਹੜੇ ਵੀਰ ਨੂੰ ਮੱਝ ਪਸੰਦ ਆਉਂਦੀ, ਬਾਈ ਨਾਲ ਕਨੈਕਟ ਕਰ ਸਕਦੇ ਆ। 2 ਨੰਬਰ ਹੈ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੂਜਾ ਸੂਆ ਸੂਈ ਆ।
ਠੀਕ ਆ, ਕਿੰਨੇ ਦਿਨਾਂ ਦੀ ਕੱਚੀ ਆ ਜੀ?
ਇਹ ਲੈ ਲੂ 5-6 ਦਿਨ।
ਠੀਕ ਆ, ਪਹਿਲੇ ਸੂਏ ਦੁੱਧ ਦਾ ਕੀ ਰਿਕਾਰਡ ਹੈ?
ਇਹ ਮਾਲਕਾਂ ਨੇ ਤਾਂ 15 ਕਿਲੋ ਦਾ ਦੱਸਿਆ।
ਠੀਕ ਆ ਜੀ।
ਵੀ ਐਤਕੀਂ 17-18 ਕਿਲੋ ਦੇ ਦੂਗੀ।
ਠੀਕ, ਤੋਰ ਕੇ ਦਿਖਾ ਦਿਓ ਜੀ।
ਬਾਕੀ ਅਗਲੇ ਦੀ ਸੇਵਾ ਦਾ।
ਬਾਕੀ ਦੁੱਧ ਸੇਵਾ ਦਾ ਜੀ। ਕ੍ਰੋਸ ਚ ਪੈਂਦੀ ਆ ਥੋੜੀ ਜੀ। ਫੇਸ ਕੁਆਲਿਟੀ ਦੇਖ ਸਕਦੇ ਹੋ, ਸੋਹਣੀ ਆ ਜੀ। ਅਡਰ ਬਹੁਤ ਸ਼ਾਨਦਾਰ ਆ, ਪੂਰਾ ਕੱਟ ਵਾਲਾ ਫਿਟਿੰਗ ਵਾਲਾ ਹਵਾਨਾ ਨੇੜੇ ਤੋਂ ਤੁਹਾਨੂੰ ਦਿਖਾ ਦਾਂਗੇ। ਹਜੇ ਵਲ ਢਿੱਲਾਂ ਬਹੁਤ ਨੇ। ਮਾਲਕਾਂ ਦੇ ਦੱਸਣ ਮੁਤਾਬਕ ਪਹਿਲੇ ਸੂਏ 15 ਕਿਲੋ ਦੁੱਧ ਦਿੱਤਾ ਤੇ ਐਤਕੀ ਯਾਰ 16-17 ਕਿਲੋ ਦੁੱਧ ਦੀ ਉਮੀਦ ਕਰਦੇ। ਬਾਕੀ ਇੱਕ ਹਫ਼ਤੇ ਦੀ ਕੱਚੀ ਆ। ਥਣਾਂ ਦੇ ਬਸ ਸਾਈਜ਼ ਬਹੁਤ ਸੋਹਣੇ ਆ ਜੀ, ਹੱਥੀਂ ਚਵਾਈ ਵਾਲੇ ਸੋਹਣੇ ਗੁਲਾਬੀ ਥਣ। ਅਡਰ ਦੀ ਕੁਆਲਿਟੀ ਬੈਕ ਸਾਈਡ ਤੋਂ ਚੈੱਕ ਕਰ ਲਓ। ਹੈਵੀ ਬਾਡੀ weight ਦੀ ਗਾਂ ਹੈ ਜੀ, 17-18 ਕਿਲੋ ਦੁੱਧ ਦੀ ਉਮੀਦ ਆ। ਬਾਕੀ ਦੁੱਧ ਸੇਵਾ ਦਾ।
ਬਾਕੀ ਸੀਲ ਸਾਊ ਠੰਡੀ ਠੁੰਡੀ ਬਥੇਰੀ ਆ, ਝੋਲ ਝਾੜ ਬਹੁਤ ਆ।
ਸੀਲ ਸਾਊ ਕਰਮ ਵਾਲੀ ਬਹੁਤ ਜ਼ਿਆਦਾ ਦੇਖ ਸਕਦੇ ਹੋ। ਹਵਾਨਾ ਖਿੱਚਦੇ ਆ ਤਾਂ ਰਬੜ ਵਾਂਗੂ ਵੱਧਦਾ। ਇਹਦਾ ਕੀ ਮੁੱਲ ਆ ਜੀ?
ਇਹਦਾ ਮੁੱਲ ਤਾਂ 50,000 ਕਰਦੇ ਆ।
ਮਾਨਤਾਨ ਹੋ ਜਾਊਗਾ ਜੀ?
48,000 ਦੀ ਦੇ ਦਿਆਂਗੇ ਬਾਈ।
ਠੀਕ ਆ ਜੀ, 50,000 ਰੁਪਿਆ ਬਾਈ ਮੁੱਲ ਕਰਦੇ। ਬਾਈ ਕਹਿੰਦਾ 48,000 ਦੀ ਹਾਂ ਨਾ ਏ। ਜਿਹੜੇ ਵੀਰ ਨੂੰ ਕੋਈ ਵੀ ਐਨੀਮਲ ਪਸੰਦ ਆਉਂਦਾ ਏ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।
ਚਾਹ ਪਈਏ ਬਾਈ।